ਲੋਕ ਸਭਾ patiala ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ dr balbir singh ਨੇ nabha ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਹੈ। ਚੋਣ ਕੈਂਪੇਨ ਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਈਆਂ ਨੇ। ਉੱਥੇ ਬਲਬੀਰ ਸਿੰਘ ਵੱਲੋਂ ਰਵਨੀਤ ਬਿੱਟੂ ਤੇ ਤੰਜ ਕੱਸਦਿਆਂ ਹੋਇਆਂ ਕਿਹਾ ਗਿਆ ਹੈ ਕਿ ਬੇਅੰਤ ਸਿੰਘ ਜਿੱਥੇ ਵੀ ਹੋਣਗੇ, ਅੱਜ ਉਹਨਾਂ ਵਾਸਤੇ ਸਭ ਤੋਂ ਮਾੜਾ ਦਿਨ ਹੈ। ਜਿਹੜੀਆਂ ਤਾਕਤਾਂ ਨਾਲ ਉਹਨਾਂ ਦਾ ਦਾਦਾ ਲੜਦਾ ਸੀ, ਅੱਜ ਉਹਨਾਂ ਤਾਕਤਾਂ ਨੂੰ ਉਸਨੇ ਜੁਆਇਨ ਕੀਤਾ ਹੈ।
ਸੋ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਤੇ ਅੱਜ ਕਿਹਨੂੰ ਕਿਹਨੂੰ ਜੁਆਇਨ ਕਰਾਇਆ?
ਆ ਤੁਹਾਡੇ ਸਾਹਮਣੇ ਆ ਜੀ, ਇੱਕ ਤਾਂ ਹਸਨਪੁਰ ਦੇ ਸਰਪੰਚ ਸਾਹਿਬ ਆ ਜੀ, ਬਾਕੀ ਜਿਹੜੇ ਸਾਰੇ ਪਰਿਵਾਰ ਹੈ ਕਾਂਗਰਸੀ ਤੇ ਅਕਾਲੀਆਂ ਦੇ ਸਾਰੇ ਪਰਿਵਾਰ ਛੱਡ ਕੇ ਸਾਨੂੰ ਜੁਆਇਨ ਕਰ ਰਹੇ ਆ, ਅਚਲ ਪਿੰਡ ਦੇ ਔਰ ਜਿਹੜਾ ਹਸਨਪੁਰ ਦੇ ਸਰਪੰਚ ਸਾਹਿਬ ਜੀ। ਤੇ ਇਹ ਸਾਰਾ ਪਿੰਡ ਤੁਸੀਂ ਲੋਕਾਂ ਦਾ ਉਤਸ਼ਾਹ ਦੇਖ ਰਹੇ ਹੋ ਜੀ, ਸਾਰਾ ਪਿੰਡ ਜੁਆਇਨ ਕਰ ਗਿਆ। ਇੱਥੇ ਦੇਖ ਲਓ ਤੁਸੀਂ, ਆ ਤੁਸੀਂ ਆਹ ਦਿਖਾਓ ਜਰਾ ਕੈਮਰੇ ਤੇ ਮਾੜਾ ਜਿਹਾ ਜੀ। ਹਾਂ, ਦੇਖੋ ਸਾਰਾ ਪਿੰਡ, ਸਾਰਾ ਨਗਰ ਢੁੱਕਿਆ ਜੀ।
ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਇਹੀ ਰਿਸਪਾਂਸ ਹੈ ਜੀ, ਸਾਰੇ ਪਿੰਡਾਂ ਦੇ ਵਿੱਚ ਲੋਕ ਐਪਰੀਸ਼ੀਏਟ ਕਰ ਰਹੇ ਆ ਜੀ। ਕੱਸੀਆਂ ਤੱਕ ਪਾਣੀ ਪਹੁੰਚ ਰਿਹਾ, ਬਿਜਲੀ ਦਿਨ ਨੂੰ ਮਿਲ ਰਹੀ ਹੈ ਜੀ, ਬਿਜਲੀ ਦਾ ਘਰ ਦਾ ਬਿੱਲ ਨਹੀਂ ਆਉਂਦਾ ਜੀ, ਟੋਲ ਪਲਾਜ਼ਾ ਚੱਕੇ ਜਾ ਰਹੇ ਆ, ਸ਼ਹੀਦਾਂ ਦਾ ਸਨਮਾਨ ਹੋ ਰਿਹਾ ਜੀ, ਮੁਹੱਲਾ ਕਲੀਨਿਕ ਬਣ ਰਿਹਾ, ਹਸਪਤਾਲ ਠੀਕ ਹੋ ਰਿਹਾ, ਸਕੂਲ ਠੀਕ ਹੋ ਰਿਹਾ। ਸੋ ਮਾਨ ਸਾਹਿਬ ਦਾ ਕੰਮ ਜਿਹੜਾ ਹੈਗਾ ਨਾ ਜੀ, ਉਹ ਜਾਦੂ ਬਣ ਕੇ ਲੋਕਾਂ ਦੇ ਸਿਰ ਮੂੰਹ ਚੜ੍ਹ ਕੇ ਬੋਲ ਰਿਹਾ ਜੀ।
ਵੱਡੀ ਗਿਣਤੀ ਵਿੱਚ ਆਮ ਪਾਰਟੀ ਵਿੱਚ ਸ਼ਾਮਲ ਕਿਉਂ ਹੋ ਰਹੇ ਨੇ ਵੱਖ-ਵੱਖ ਪਾਰਟੀਆਂ ਦੇ, ਕੀ ਕਾਰਨ?
ਉਹਦਾ ਕਾਰਨ ਇਹ ਵੀ ਜਿਹੜੇ ਮਾਨ ਸਰਕਾਰ ਦੇ ਕੰਮ ਹੈ ਨਾ ਜੀ, ਮਾਨ ਸਰਕਾਰ ਦਾ ਕੰਮ ਬੋਲਦਾ। ਅਸੀਂ ਸਾਰੀ ਜਿੰਨੀ ਉਹਨਾਂ ਦੀ ਟੀਮ ਹੈ, ਅਸੀਂ ਦਿਨ ਰਾਤ ਲੱਗੇ ਹੋਏ ਆ। ਮੈਨੂੰ ਉਹਨਾਂ ਨੇ ਸਿਹਤ ਮਹਿਕਮਾ ਦਿੱਤਾ। ਤੁਸੀਂ ਦੇਖੋ ਵੀ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਆ ਤੇ ਕੇਂਦਰ ਨੇ ਫੰਡ ਬੰਦ ਕੀਤੇ ਹੋਏ ਆ ਜੀ। ਮੈਂ ਜਾ ਕੇ ਉਹ ਫੰਡ ਲੈ ਕੇ ਆਉਂਗਾ, ਅਠਾਰਾਂ ਸੌ ਹੋਰ ਬਣਾਵਾਂਗੇ ਜੀ ਹਰ ਪਿੰਡ ਵਿੱਚ ਜਾਂ ਨਾਲ ਦੇ ਪਿੰਡ ਵਿੱਚ। ਅਲਟੀਮੇਟਲੀ ਹਰ ਪਿੰਡ ਵਿੱਚ ਆਪਣਾ ਆਮ ਆਦਮੀ ਕਲੀਨਿਕ ਹੋਏਗਾ। ਕਿੰਨੀ ਸੌਖ ਹੋਏਗੀ, ਲੋਕਾਂ ਦੇ ਗੁਰਦੇ ਫੇਲ ਹੋਣੇ ਬੰਦ ਹੋ ਜਾਣਗੇ ਜੀ, ਗੋਡੇ ਫੇਲ ਹੋਣੇ ਬੰਦ ਹੋ ਜਾਣਗੇ, ਲੋਕਾਂ ਦੇ ਲਿਵਰ ਫੇਲਰ ਬੰਦ ਹੋ ਜਾਏਗਾ ਜੀ। ਲੋਕ ਡਾਇਲਸਿਸ ਕਰਾਈ ਜਾਂਦੇ ਸੀ ਜੀ। ਉਹਦਾ ਗੱਲ ਕੀ ਸੀਗਾ ਕਿ ਬਲੱਡ ਪ੍ਰੈਸ਼ਰ, ਸ਼ੂਗਰ ਦੀ ਗੋਲੀ ਨਹੀਂ ਮਿਲੀ ਜੀ। ਕੋਈ ਖਾਂਸੀ ਜ਼ੁਕਾਮ ਹੋ ਗਿਆ, ਨਮੋਨੀਆ ਹੋ ਗਿਆ, ਬੰਦਾ ਬੰਦਾ ਚੜ੍ਹਾਈ ਕਰ ਗਿਆ, ਹਾਰਟ ਅਟੈਕ ਹੋ ਕੇ ਚੜ੍ਹਾਈ ਕਰ ਗਿਆ। ਪਤਾ ਨਹੀਂ ਲੱਗਦਾ ਸੀਗਾ ਜਦੋਂ ਨਾੜੀ ਫਟ ਜਾਂਦੀ ਸੀ। ਮੇਰੇ ਕੋਲ ਮਰੀਜ਼ ਆਉਂਦਾ ਸੀ, ਅੱਖ ਦੀ ਨਾੜੀ ਫਟੀ ਹੈ, ਗੱਲ ਕੀ ਹੈ ਜੀ? ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਪਤਾ ਨਹੀਂ ਵਿਚਾਰੇ ਨੂੰ। ਜੇ ਕੋਈ ਟੈਸਟਿੰਗ ਹੋਣਗੀ, ਪਿੰਡਾਂ 'ਚ ਡਾਕਟਰ ਹੋਏਗਾ ਤਾਂ ਇਸ ਇਹ ਨੌਬਤ ਨਹੀਂ ਆਏਗੀ।
ਕੇਜਰੀਵਾਲ ਦੀ ਜ਼ਮਾਨਤ ਤੇ ਫੈਸਲਾ ਵੀ ਕਿਸ ਤਰ੍ਹਾਂ ਦੇਖਦੇ ਹੋ?
ਅਹ ਸਾਨੂੰ ਬ- ਪੂਰੀ ਪੂਰੀ ਉਮੀਦ ਹੈ ਜੀ ਅੱਜ ਸਾਡਾ ਬੱਬਰ ਸ਼ੇਰ ਬਾਹਰ ਆਏਗਾ ਔਰ ਜਦੋਂ ਬਾਹਰ ਆਏਗਾ ਤੁਸੀਂ ਦੇਖਿਓ, ਜਲਵਾ ਦੇਖਿਓ ਉਹਨਾਂ ਦਾ। ਇਹ ਸਾਰੇ ਡਰਦੇ ਆ ਜੀ ਉਹਨਾਂ ਕੋਲੋਂ, ਡਰ ਕੇ ਜੇਲ੍ਹ 'ਚ ਬੰਦ ਕੀਤਾ ਤੇ ਲੋਕਾਂ ਨੇ ਫੈਸਲਾ ਕਰ ਲਿਆ ਦਿੱਲੀ ਦੇ ਨਾਲ ਵੀ, ਪੰਜਾਬ, ਹਰਿਆਣਾ, ਨਾਰਥਰਨ ਇੰਡੀਆ ਦੇ ਵਿੱਚ ਸਾਡੀ ਬੜੀ ਭਾਰੀ ਜਿੱਤ ਹੋਣ ਜਾ ਰਹੀ ਹੈ ਜੀ। ਅ- ਅਰਵਿੰਦ ਕੇਜਰੀਵਾਲ ਜਿੰਨਾ ਮਤਲਬ ਇਹਨਾਂ ਵਾਸਤੇ ਜਿੰਨਾ ਇਹਨਾਂ ਨੂੰ ਡਰ ਬਾਹਰ ਲੱਗਦਾ ਸੀਗਾ, ਉਸ ਤੋਂ ਜ਼ਿਆਦਾ ਡਰ ਉਹਨੇ ਫਸ ਗਿਆ ਉਹਨਾਂ ਨੂੰ ਅੰਦਰ ਕਰਕੇ, ਉਸ ਤੋਂ ਜ਼ਿਆਦਾ ਨੁਕਸਾਨ ਹੋ ਰਿਹਾ ਇਹਨਾਂ ਨੂੰ। ਪਹਿਲਾਂ ਤਾਂ ਸ਼ਾਇਦ ਇਹਨਾਂ ਦੀ ਦਿੱਲੀ 'ਚ ਇੱਕ ਅੱਧੀ ਸੀਟ ਆ ਜਾਂਦੀ, ਹੁਣ ਕੋਈ ਨਹੀਂ ਆ ਰਹੀ। ਪਹਿਲਾਂ ਇਹਨਾਂ ਦੀ ਹਰਿਆਣੇ 'ਚ ਇੱਕ ਅੱਧੀ ਆ ਜਾਂਦੀ, ਹੁਣ ਉਹ ਵੀ ਨਹੀਂ ਆ ਰਹੀ ਜੀ। ਰਾਜਸਥਾਨ 'ਚ ਉਹਨਾਂ ਨੂੰ ਬਹੁਤ ਨੁਕਸਾਨ ਹੋ ਰਿਹਾ, ਯੂਪੀ 'ਚ ਬਹੁਤ ਨੁਕਸਾਨ ਹੋ ਰਿਹਾ। ਸੋ ਇਹਨਾਂ ਨੇ ਇੱਕ ਇਮਾਨਦਾਰ ਬੰਦੇ ਨੂੰ ਜੇਲ੍ਹ 'ਚ ਕਰਕੇ ਬਹੁਤ ਵੱਡੀ ਗਲਤੀ ਕੀਤੀ ਮੋਦੀ ਸਾਹਿਬ ਨੇ। ਇਹ ਕਹਿੰਦੇ ਹੁੰਦੇ ਨਾ ਵੀ ਪਾਕਿਸਤਾਨ ਨੇ ਬਹੁਤ ਵੱਡੀ ਗਲਤੀ ਕੀਤੀ, ਇਸ ਵਾਰੀ ਮੋਦੀ ਸਾਹਿਬ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਅਰਵਿੰਦ ਕੇਜਰੀਵਾਲ ਵਰਗੇ ਇਮਾਨਦਾਰ ਬੰਦੇ ਨੂੰ, ਜਿਹਨੇ ਦੇਸ਼ ਦੀ ਰਾਜ ਨਵੀਂ ਕਿਸਮ ਦੀ ਰਾਜਨੀਤੀ ਦਿੱਤੀ, ਜਿਹਦੇ 'ਚ ਸਿੱਖਿਆ, ਸਿਹਤ, ਰੁਜ਼ਗਾਰ ਦਾ ਜ਼ਿਕਰ ਹੈ, ਆਮ ਜਿਹੜੇ ਲੋਕਾਂ ਨੂੰ ਸਿਹਤ ਮੰਤਰੀਆਂ ਵਾਲੀਆਂ ਸਹੂਲਤਾਂ ਦੇਣ ਦਾ ਜ਼ਿਕਰ ਹੈ। ਇਹ ਡਰਦੇ ਆ ਉਹਨਾਂ ਕੋਲੋਂ, ਇਹ ਡਰ ਕੇ ਆਪਣੇ ਪੈਰ ਤੇ ਕੁਹਾੜਾ ਮਾਰਿਆ ਜੀ ਇਹਨਾਂ ਨੇ।
ਰਵਨੀਤ ਬਿੱਟੂ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਨੇ, ਬੇਅੰਤ ਸਿੰਘ ਦੀ ਕਾਰ ਲੈ ਕੇ ਜਾ ਰਹੇ ਨੇ, ਕਹਿੰਦੇ ਮੇਰੇ ਵਾਸਤੇ ਰੱਖੀ ਹੈ।
ਉਹਦਾ ਪਰਿਵਾਰ ਜਿਹੜਾ ਹੈਗਾ ਉਹਦੇ ਨਾਲ ਨਹੀਂ ਹੈ ਜੀ। ਬੇਅੰਤ ਸਿੰਘ ਜਿੱਥੇ ਵੀ ਹੋਣਗੇ ਨਾ ਜੀ, ਉਹਦੇ ਵਾਸਤੇ ਇਸ ਤੋਂ ਮਾੜਾ ਦਿਨ ਨਹੀਂ ਹੋ ਸਕਦਾ। ਜਿਹੜੀਆਂ ਤਾਕਤਾਂ ਨਾਲ ਉਹਦਾ ਦਾਦਾ ਲੜਦਾ ਸ਼ਹੀਦ ਹੋ ਗਿਆ, ਉਹਨੇ ਉਹਨਾਂ ਤਾਕਤਾਂ ਨੂੰ ਜੁਆਇਨ ਕਰ ਲਿਆ। ਪਰ ਦੇਖੋ ਜੀ, ਦੇਸ਼ ਆਜ਼ਾਦ ਹੈ, ਜਿਹੜਾ ਵੀ ਬੰਦਾ ਨੋਮੀਨੇਸ਼ਨ ਕਰਨ ਜਾਂਦਾ ਮੇਰੀਆਂ ਗੁੱਡ ਵਿਸ਼ਿਜ਼ ਹੈ, ਮੇਰੇ ਬੱਚਿਆਂ ਵਰਗਾ। ਤੇ ਲੇਕਿਨ ਉਹਨੇ ਕੰਮ ਚੰਗਾ ਨਹੀਂ ਕੀਤਾ, ਉਹਦਾ ਪਰਿਵਾਰ ਖੁਸ਼ ਨਹੀਂ ਜੀ, ਕੋਈ ਕੋਈ ਬੰਦਾ ਪੰਜਾਬ ਦਾ ਖੁਸ਼ ਨਹੀਂ ਹੈ ਜੀ। ਉਹਨੇ ਆਪਣੀ ਪਾਰਟੀ ਦੇ ਨਾਲ, ਜਿਹਨੇ ਉਹਨੂੰ ਤਿੰਨ ਵਾਰੀ ਐਮਪੀ ਬਣਾਇਆ, ਆਪਣੀ ਪਾਰਟੀ ਨੂੰ ਧੋਖਾ ਦਿੱਤਾ, ਪੰਜਾਬ ਦੇ ਲੋਕਾਂ ਨੂੰ ਦਿੱਤਾ ਧੋਖਾ। ਕੋਈ ਨਹੀਂ ਜੀ, ਲੋਕ ਉਹਨੂੰ ਸਬਕ ਸਿਖਾਉਣਗੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਮਹਾਰਾਣੀ ਦੇ ਇੱਕ ਪ੍ਰੋਗਰਾਮ ਦੇ ਵਿੱਚ ਕਿਸਾਨ ਦੀ ਡੈਥ ਹੋਈ ਸੀ, ਮਹਾਰਾਣੀ ਕਹਿ ਰਹੇ ਕਿ ਸਾਡਾ ਤਾਂ ਇਹ 'ਚ ਕੋਈ ਕਸੂਰ ਨਹੀਂ ਹੈਗਾ, ਨਾ ਕਿਸੇ ਨੇ ਧੱਕਾ ਮਾਰਿਆ?
ਆਪਣੇ ਆਪ ਡਿੱਗ ਕੇ ਮੌਤ ਹੋਈ।
ਪਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ ਜੀ। ਜੇ ਬਾਰਡਰ ਤੇ ਬੈਠੇ ਆ ਕਿਸਾਨ, ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਜੀ ਚੁਣੇ ਚੁਣੇ ਪ੍ਰਤੀਨਿਧੀ ਦਾ ਜਾ ਕੇ ਮੋਦੀ ਦੇ ਗਲ ਪੈਂਦੇ ਜੀ? ਜਾਖੜ ਜੀ ਦਾ ਫਰਜ਼ ਨਹੀਂ ਬਣਦਾ? ਪਰਨੀਤ ਕੌਰ ਜੀ ਦਾ ਫਰਜ਼ ਬਣਦਾ ਸੀਗਾ, ਜੇ ਉਹ ਸਵਾਲ ਪੁੱਛਦੇ ਆ ਜਵਾਬ ਦੇਵੇ, ਉਹਨਾਂ ਨੂੰ ਕਵੇ। ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਪਰਨੀਤ ਕੌਰ ਜੀ ਦਾ ਫਰਜ਼ ਬਣਦਾ ਸੀ, ਇਹ ਚੁਣੇ ਹੋਏ ਪ੍ਰਤੀਨਿਧੀ ਸੀ, ਉੱਥੇ ਜਾ ਕੇ ਕਹਿੰਦੇ ਵੀ ਮੈਂ ਤੁਹਾਡੇ ਹੱਕਾਂ ਦੀ ਖਾਤਰ ਲੜੂੰਗੀ। ਸੁਨੀਲ ਜਾਖੜ ਜੀ ਨੂੰ ਨਾਲ ਲੈ ਕੇ ਜਾਂਦੇ, ਮੋਦੀ ਜੀ ਨੂੰ ਕਹਿੰਦੇ ਇਹਨਾਂ ਦੇ ਪਤੀ ਦੇਵ ਜਿਹੜੇ ਹੈਗੇ ਆ ਜੀ ਕੈਪਟਨ ਅਮਰਿੰਦਰ ਸਿੰਘ, ਜਦੋਂ ਮਰਜ਼ੀ ਸ਼ਾਹ ਨੂੰ ਮਿਲ ਸਕਦੇ ਆ, ਜਦੋਂ ਮਰਜ਼ੀ ਮੋਦੀ ਨੂੰ ਮਿਲ ਸਕਦੇ ਆ। ਇਹ ਆਪਣੇ ਮੁੰਡੇ ਦਾ ਕੇਸ ਕੈਂਸਲ ਕਰਾਉਣ ਲਈ ਤਾਂ ਜਾ ਸਕਦੇ ਆ, ਕਿ ਇਹ ਕਿਸਾਨਾਂ ਦੇ ਕਿਸਾਨਾਂ ਲਈ ਹਾਂ ਦਾ ਨਾਰਾ ਨਹੀਂ ਮਾਰ ਸਕਦੇ? ਕਿਉਂ ਨਹੀਂ ਹੈ ਜੀ ਕਸੂਰ ਇਹਨਾਂ ਦਾ? ਧੱਕਾ ਮਾਰਿਆ ਬੰਦੇ ਨੂੰ। ਜੇ ਇਹ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ, ਉਹ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਇਹ ਦਿੱਲੀ 'ਚ ਕਿਉਂ ਨਹੀਂ ਵੜਨ ਦਿੰਦੇ? ਚੁਣੇ ਹੋਏ ਪ੍ਰਤੀਨਿਧੀ ਜਵਾਬ ਦੇਣ ਜੀ ਜਾ ਕੇ ਉਹਨਾਂ ਨੂੰ, ਕਿਉਂ ਦਿੱਲੀ ਦਿੱਲੀ ਕਿਸੇ ਦੇ ਪਿਓ ਦੀ ਆ ਜੀ? ਜੀਟੀ ਰੋਡ ਕਿਵੇਂ ਬੰਦ ਕਰਤੀ ਇਹਨਾਂ ਨੇ ਜੀ? ਆ ਤੁਹਾਡੇ ਨੰਬਰਦਾਰ ਆਏ ਸੀ ਯੂਨੀਅਨ ਜੀ, ਉਹਨਾਂ ਨੇ ਜੀਟੀ ਰੋਡ ਬੰਦ ਕੀਤੀ, ਪਰਚਾ ਹੋ ਗਿਆ ਜੀ। ਕਿਸਾਨਾਂ ਤੇ ਪਰਚਾ ਹੋ ਜਾਂਦਾ ਜੀ, ਨੌਜਵਾਨਾਂ ਤੇ ਪਰਚਾ ਹੋ ਜਾਂਦਾ। ਹੁਣ ਸੜਕ ਕਿਹਨੇ ਬੰਦ ਕੀਤੀ ਆ? ਮੈਂ ਪੁੱਛੂਗਾ ਨਾ ਜਾ ਕੇ ਇਹਨਾਂ ਨੂੰ, ਦੱਸੋ ਕਿਹਨੇ ਬੰਦ ਕੀਤੀ ਆ, ਉਹਦੇ ਤੇ ਪਰਚਾ ਕਰਾਉਂਗਾ ਜੀ ਮੈਂ। ਹੁਣ ਤੁਹਾਨੂੰ ਪਤਾ ਲੱਗੇਗਾ, ਮੈਂ ਪੁੱਛੂਗਾ ਵੀ ਕਿਹੜੇ ਅਫਸਰ ਨੇ ਬੰਦ ਕੀਤੀ ਆ, ਕਿਹੜੇ ਕਿਹੜੇ ਗ੍ਰਹਿ ਮੰਤਰੀ ਦੇ ਹੁਕਮ ਆ, ਜਿਹਦੇ ਵੀ ਹੁਕਮ ਆ, ਮੈਂ ਉਹਦੇ ਤੇ ਪਰਚਾ ਕਰਾਉਂਗਾ ਜੀ।
ਦੇਖੋ, ਚਾਰੇ ਪਾਸੇ ਭਗਵੰਤ ਮਾਨ ਸਾਹਿਬ ਦਾ ਜਾਦੂ ਚੱਲ ਰਿਹਾ ਜੀ, ਆਮ ਆਦਮੀ ਪਾਰਟੀ ਦਾ ਜਾਦੂ ਚੱਲ ਰਿਹਾ, ਅਰਵਿੰਦ ਕੇਜਰੀਵਾਲ ਸਾਹਿਬ ਦਾ ਜਾਦੂ ਚੱਲ ਰਿਹਾ। ਅੱਜ ਵਿਧਾਨ ਸਭਾ nabha ਦੇ ਪਿੰਡ ਅਚਲ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸਪੋਰਟਰ ਸਾਰੇ ਆਏ ਆ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਆਏ ਆ ਔਰ ਹਸਨਪੁਰ ਪਿੰਡ ਦੀ ਸਾਰੀ ਪੰਚਾਇਤ ਸ਼ਾਮਲ ਹੋ ਗਈ ਹੈ ਜੀ। ਚਾਰੇ ਪਾਸੇ ਆਮ ਆਦਮੀ ਪਾਰਟੀ ਦਾ ਚਰਚਾ ਝਾੜੂ ਝਾੜੂ ਹੋਈ ਪਈ ਹੈ ਜੀ। dr balbir singh ਜੀ ਲੋਕ ਸਭਾ patiala ਤੋਂ ਵੱਡੇ ਫਰਕ ਨਾਲ ਇਹ ਚੋਣ ਜਿੱਤ ਰਹੇ ਨੇ। ਦੇਖੋ, ਵਿਰੋਧੀਆਂ ਨੇ ਤਾਂ ਕੋਈ ਨਾ ਕੋਈ ਕਹਿਣਾ ਹੀ ਹੈ ਜੀ। ਐਕਚੁਅਲੀ ਉਹ ਆਪਣੇ ਦਿਲ ਦੀ ਸਥਿਤੀ ਬਿਆਨ ਕਰ ਰਹੇ ਆ, ਉਹਨਾਂ ਦੀ ਸਥਿਤੀ ਪਤਲੀ ਹੈ ਜੀ। ਆਮ ਆਦਮੀ ਪਾਰਟੀ ਤਾਂ ਬੜੀ ਤਕੜੀ ਆ, ਬੱਲੇ ਬੱਲੇ ਆ ਔਰ ਪੰਜਾਬ ਦੇ ਵਿੱਚ ਡੇ ਬਾਏ ਡੇ ਆਮ ਪਾਰਟੀ ਦਾ ਗ੍ਰਾਫ ਲਗਾਤਾਰ ਵਧ ਰਿਹਾ। nabha ਦੀ ਗੱਲ ਕਰੀਏ, nabha ਇੱਕ ਨਵਾਂ ਇਤਿਹਾਸ ਰਚ- ਰਚੇਗਾ ਜੀ। ਲੋਕ ਸਭਾ patiala ਚੋਂ nabha ਨੰਬਰ ਇੱਕ ਆਏਗਾ ਜੀ।
ਅਸੀਂ ਤਾਂ ਪਹਿਲਾਂ ਤੋਂ ਹੀ ਕਾਂਗਰਸ ਛੱਡੀ ਸੀ। ਸਾਧੂ ਨੇ ਸਾਡਾ ਬਹੁਤ ਬੁਰਾ ਹਾਲ ਕੀਤਾ ਸੀ, ਠੱਗੀਆਂ ਚੋਰੀਆਂ ਕੀਤੀਆਂ ਸੀ। ਅਸੀਂ ਦੇਵ ਮਾਨ ਜੀ ਦਾ ਕੰਮ ਵਧੀਆ ਦੇਖ ਕੇ, ਐਮਐਲਏ ਸਾਹਿਬ ਦਾ, ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦਾ, ਤਾਂ ਅੱਜ ਅਸੀਂ ਆਪਣੇ ਵੱਲੋਂ ਆਪਣੇ ਪਿੰਡੋਂ ਤਕਰੀਬਨ ਤਕਰੀਬਨ ਸਫਾਇਆ ਕਰਤਾ ਸਾਰੀਆਂ ਪਾਰਟੀਆਂ ਦਾ। ਰੱਬ ਸੁੱਖ ਰੱਖੇ ਤਾਂ ਇੱਕ ਪਾਸਾ ਕਰਕੇ ਰੱਖਾਂਗੇ।
ਸਾਰਾ ਪਿੰਡ ਹੀ ਜੁਆਇਨ ਕਰ ਗਿਆ ਜੀ।